ਮਨਪ੍ਰੀਤ, ਆ ਓਏ, ਇੰਨੇ ਸਵਾਦ ਬਣੇ, ਤੈਨੂੰ ਸਵਾਦ ਹੀ ਨਹੀਂ ਲੱਗਦੇ? ਜਾ ਦੇਗਾ। ਅੱਜ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਇਸ ਵਲੌਗ ਵਿੱਚ। ਅੱਜ ਬਹੁਤ ਜ਼ਿਆਦਾ ਗਰਮੀ ਹੈ, ਧੁੱਪ ਵੀ ਬਹੁਤ ਕੜਾਕੇ ਦੀ ਲੱਗੀ ਹੋਈ ਹੈ। ਚੈੱਕ ਕਰੋ, ਬਹੁਤ ਜ਼ਿਆਦਾ ਅੱਜ ਗਰਮੀ ਹੈ। ਰਾਤ ਨੂੰ ਮੌਸਮ ਠੰਡਾ ਹੋ ਜਾਂਦਾ ਹੈ ਤੇ ਦਿਨੇ ਗਰਮੀ ਹੁੰਦੀ ਹੈ। ਇਹ ਮੈਂ ਕੱਲ੍ਹ ਦੀ ਕਣਕ ਧੋਤੀ ਸੀਗੀ ਤੇ ਅੱਜ ਤਕਰੀਬਨ ਸੁੱਕ ਹੀ ਚੱਲੀ ਹੈ। ਸੁੱਕ ਗਈ ਤੇ ਫਿਰ ਇਹਦੇ ਚੱਕੀ ਤੇ ਛੱਡ ਕੇ ਆਵਾਂਗੇ, ਆਟਾ ਪਿਸਾਣਾ ਇਹਦਾ। ਸੁੱਕ ਗਈ ਤਕਰੀਬਨ। ਵੀਡੀਓ ਨਾਲ ਬਣੇ ਰਹੋ, ਵੀਡੀਓ ਵਧੀਆ ਲੱਗੇ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਦੇਖ ਲੈ, ਤੂੰ ਯੂਨੀਫਾਰਮ ਹੀ ਨਹੀਂ ਬਦਲੀ ਆਪਣੀ ਤੇ ਨਾ ਰੋਟੀ ਖਾਧੀ ਹੈ। ਰੋਟੀ ਵੀ ਤੇਰੀ ਉਹ ਵੇਖ ਪਈ, ਦੇਖਦੀ ਆ। ਆਹ ਦੇਖੋ, ਆਹ ਰੋਟੀ ਇਹਦੀ ਪਈ ਜੀ, ਇਹਨੇ ਖਾਧੀ ਨਹੀਂ। ਉਹ ਮਨਪ੍ਰੀਤ ਨੇ ਖਾਧਾ ਨਾ ਬ੍ਰੈਡ ਤੇ ਕਹਿੰਦੀ ਮੈਂ ਵੀ ਉਹੀ ਹੀ ਖਾਣਾ।
ਤੇ ਵਾਈਟ ਨੂੰ ਮਾਰੇ ਆਹ ਵਾਲਾ ਕਲਰ।
ਇਹਨੂੰ ਬੱਸ ਕਰ, ਯੂਨੀਫਾਰਮ ਬਦਲ ਲੈ ਆਪਣੀ। ਬਹੁਤ ਤੰਗ ਕਰਦੀ ਸੱਚੀ ਤੂੰ। ਹੁਣ ਰੋਟੀ ਖਾਓਂਗੀ ਜਾਂ ਕਿੱਦਾਂ, ਜਾਂ ਸੈਂਡਵਿਚ ਹੀ ਖਾਣਾ? ਤੇ ਫਿਰ ਰੋਟੀ ਦਾ ਕੀ ਕਰਨਾ ਹੁਣ, ਉਦਾਂ ਹੀ ਵੇਸਟ? ਕੈਂਡੀ ਨੂੰ ਪਾ ਦੋ। ਕੈਂਡੀ ਤੁਹਾਡੀ ਜੂਠੀਆਂ ਖਾਣ ਨੂੰ ਹੈ। ਚੱਲ ਆ ਫਿਰ, ਆ ਜਾ ਫਿਰ, ਚੱਲ ਮੇਰੇ ਨਾਲ, ਮੇਰੀ ਹੈਲਪ ਕਰਾ, ਆ ਜਾ। ਮਨਪ੍ਰੀਤ, ਚੱਲ ਨਹੀਂ ਖਾਣੀ ਰੋਟੀ ਕਰੇਲਿਆਂ ਨਾਲ। ਉਹ ਤੇ ਇੰਨੇ ਸਵਾਦ ਬਣੇ, ਤੈਨੂੰ ਸਵਾਦ ਹੀ ਨਹੀਂ ਲੱਗਦੇ? ਜਾ ਦੇਗਾ। ਚੱਲ ਹੁਣ ਤੈਨੂੰ ਬਣਾ ਕੇ ਦੇ ਦੇਵਾਂ। ਹਾਂ, ਪਹਿਲਾਂ ਯੂਨੀਫਾਰਮ ਬਦਲ, ਫਿਰ ਮੈਂ ਬਣਾਉਣੀ ਆ। ਕਿਉਂ ਤੂੰ ਇੱਕ ਰੋਟੀ ਖਾ ਲਈ, ਬਾਕੀ ਤੈਨੂੰ ਸੈਂਡਵਿਚ ਬਣਾ ਦੇਣੀ ਆ। ਤੇ ਚੱਲ ਤੂੰ ਪਹਿਲਾਂ ਕੱਪੜੇ ਬਦਲ ਲੈ। ਇਹ ਪਾ ਲੈ ਕੱਪੜੇ, ਹਾਂ, ਤੇ ਉਹ ਰੋਟੀ ਵਾਲੀ ਪਲੇਟ ਮੈਨੂੰ ਫੜਾ ਦੇ। ਨਹੀਂ, ਰੋਟੀ ਮੈਂ ਇਹਦੇ ਵਾਸਤੇ, ਚੱਲ ਕਰੇਲੇ ਖਾਂਦੀ, ਉਹ ਤੈਨੂੰ ਦੇਖ ਕੇ ਲੱਗ ਪਈ ਨਾ ਕਿ ਮੈਂ ਵੀ ਸੈਂਡਵਿਚ ਹੀ ਖਾਣੇ ਆ। ਕੱਪੜੇ ਬਦਲ ਲੈ ਹੁਣ। ਕੱਪੜੇ ਮਿੰਟਾਂ ਮਿੰਟ ਬਦਲ ਕੇ ਆ ਗਈ ਹੈ। ਮੈਂ ਇਹਦੇ ਫੇਵਰੇਟ ਕਰੇਲੇ ਬਣਾਏ ਸੀ। ਮੈਨੂੰ ਪਤਾ ਇਹਨੂੰ ਕਰੇਲੇ ਬਹੁਤ ਸਵਾਦ ਲੱਗਦੇ ਨੇ, ਪਰ ਮੈਨੂੰ ਪਤਾ ਮਨਪ੍ਰੀਤ ਨਹੀਂ ਖਾਂਦਾ ਹੈਗਾ ਤੇ ਉਹਨੇ ਫਿਰ ਸੈਂਡਵਿਚ ਬਣਵਾ ਲਿਆ ਸੀ। ਤੇ ਇਹ ਹੁਣ ਜਿੱਦ ਕਰਦੀ ਪਈ, ਮੈਨੂੰ ਵੀ ਸੈਂਡਵਿਚ ਹੀ ਬਣਾ ਕੇ ਦੇਵੋ। ਇੱਕ ਰੋਟੀ ਖਾਧੀ ਏ ਤੇ ਬਾਕੀ ਚਲੋ ਹੁਣ ਬੱਚਿਆਂ ਦੀ ਕਈ ਵਾਰੀ ਜਿੱਦ ਪੁਗਾਉਣੀ ਵੀ ਪੈ ਜਾਂਦੀ ਏ। ਤੇ ਚਲੋ ਆਪਾਂ ਬਣਾਉਂਦੇ ਆ ਸੈਂਡਵਿਚ। ਦੋ ਬਣਾ ਦਿੰਦੀ ਹਾਂ ਨਾ। ਆਪਾਂ ਬਰਾਊਨ ਬ੍ਰੈਡ ਲੈ ਲਏ ਨੇ ਤੇ ਇੱਧਰ ਆਪਾਂ ਜਿਹੜਾ ਤਵਾ ਗਰਮ ਹੋਣ ਵਾਸਤੇ ਰੱਖਿਆ, ਗੈਸ ਦੀ ਫਲੇਮ ਘੱਟ। ਤੇ ਸਭ ਤੋਂ ਪਹਿਲਾਂ ਆਪਾਂ ਤਵੇ ਦੇ ਉੱਪਰ ਥੋੜ੍ਹਾ ਜਿਹਾ ਬਟਰ ਲਗਾ ਦਿੰਦੇ ਹਾਂ। ਬਟਰ ਦੇ ਨਾਲ ਜਿਹੜੇ ਸੈਂਡਵਿਚ ਹੋਣਗੇ ਨਾ, ਕ੍ਰਿਸਪੀ ਬਣਨਗੇ।
ਇਹ ਆਪਣਾ ਘਰ ਦਾ ਹੀ ਬਟਰ ਹੈ, ਘਰ ਦੀ ਮਲਾਈ, ਜਿੱਦਾਂ ਦੁੱਧ ਤੋਂ ਉਤਰਦੀ ਜਿਹੜੀ, ਉਹ ਆਪਾਂ ਸਟੋਰ ਕਰਕੇ ਰੱਖ ਲੈਂਦੇ ਹਾਂ ਫਰੀਜ਼ਰ ਵਿੱਚ। 10 ਦਿਨਾਂ ਬਾਅਦ ਉਸ ਮਲਾਈ ਨੂੰ ਆਪਾਂ ਰਿੜਕ ਲੈਂਦੇ ਹਾਂ ਤੇ ਫਿਰ ਉਹਦਾ ਬਟਰ ਨਿਕਲ ਜਾਂਦਾ ਹੈ। ਤੇ ਇਹ ਆਪਾਂ ਬ੍ਰੈਡਾਂ ਨੂੰ ਪਹਿਲਾਂ ਗੈਸ ਦੀ ਫਲੇਮ ਮੀਡੀਅਮ ਕਰਕੇ ਕ੍ਰਿਸਪੀ ਕਰਨਾ ਹੈ। ਤੇ ਇੰਤਜ਼ਾਰ ਹੋ ਰਿਹਾ ਜੀ ਮਾਰੋ ਮਾਰ। ਜਦੋਂ ਵੀ ਤੁਸੀਂ ਬ੍ਰੈਡ ਟੋਸਟ ਕਰਦੇ ਹੋ ਨਾ, ਉਹਦੇ ਉੱਪਰ ਜੇਕਰ ਤੁਸੀਂ ਬਟਰ ਲਗਾਉਂਦੇ ਹੋ ਨਾ, ਤਾਂ ਉਸ ਬ੍ਰੈਡ ਦਾ ਟੇਸਟ ਬਹੁਤ ਹੀ ਜ਼ਿਆਦਾ ਆਉਂਦਾ ਹੈ। ਅਜੇ ਚੰਗੀ ਤਰ੍ਹਾਂ ਕ੍ਰਿਸਪੀ ਨਹੀਂ ਹੋਏ। ਉੱਪਰਲੀ ਪਰਤ ਜਿਹੜੀ ਕ੍ਰਿਸਪੀ ਹੋ ਜਾਏ ਨਾ, ਫਿਰ ਟੇਸਟ ਆਉਂਦਾ ਸੈਂਡਵਿਚ ਦਾ। ਤੇ ਚਲੋ ਜੀ, ਆਪਾਂ ਜਿਹੜੇ ਆਪਣੇ ਬ੍ਰੈਡ ਨੇ ਉਹਨਾਂ ਨੂੰ ਉਤਾਰ ਲੈਂਦੇ ਆ। ਦੇਖੋ, ਕ੍ਰਿਸਪੀ ਹੋ ਚੁੱਕੇ ਨੇ, ਕਿੰਨੇ ਵਧੀਆ ਕ੍ਰਿਸਪੀ ਹੋ ਚੁੱਕੇ ਨੇ। ਬਸ ਇਦਾਂ ਦੇ ਕ੍ਰਿਸਪੀ ਕਰਨੇ ਆ। ਤੇ ਇਹ ਆਪਾਂ ਲੈ ਲਿਆ ਜੀ ਪੀਨਟ ਬਟਰ। ਪ੍ਰਭ, ਕੱਲ੍ਹ ਛੁੱਟੀ ਤੈਨੂੰ?
ਹਾਂਜੀ।
ਮੈਂ ਕਿਹਾ ਜੇ ਕੱਲ੍ਹ ਛੁੱਟੀ ਹੈ ਨਾ, ਤੇ ਕੱਲ੍ਹ ਆਪਾਂ ਸੈਂਡਵਿਚ ਦੀ ਕੋਈ ਅਲੱਗ ਜਿਹੀ ਆਪਾਂ ਕੋਈ ਰੈਸਪੀ ਬਣਾਵਾਂਗੇ ਵਧੀਆ ਜਿਹੀ, ਕੋਈ ਜਿੱਦਾਂ ਸਬਜ਼ੀਆਂ ਵਾਲੀ, ਹੈ ਨਾ?
ਓਕੇ।
ਮੈਨੂੰ ਇਹ ਸੀ ਜਿੱਦਣ ਤੁਹਾਨੂੰ ਛੁੱਟੀ ਹੋਏਗੀ ਨਾ, ਉਸ ਦਿਨ ਹੀ ਬਣਾਵਾਂਗੀ।
ਕੱਲ੍ਹ ਛੁੱਟੀ ਆ।
ਹਾਂ, ਛੁੱਟੀ 'ਚ ਇਹ ਹੋ ਜਾਂਦਾ ਫਿਰ ਪ੍ਰਭ ਹੁਣੀ ਵੀ ਕੁਛ ਨਾ ਕੁਛ ਖਾ ਸਕਦੇ ਆ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਨੇ ਗਰਮ ਗਰਮ ਜਿਹੜੀਆਂ ਸਵਾਦ ਆਉਂਦੀਆਂ।
ਫਿਰ ਸਕੂਲੇ ਠੰਡੀਆਂ ਹੋ ਜਾਂਦੀਆਂ।
ਫਿਰ ਸਕੂਲੇ ਠੰਡੀਆਂ ਹੋ ਜਾਂਦੀਆਂ, ਸਹੀ ਗੱਲ ਹੈ। ਸਕੂਲੇ ਆਪਾਂ ਨੂੰ ਤਾਂ ਦੇਣੀਆਂ ਵੀ ਨਹੀਂ ਨਾ ਹੁੰਦੀਆਂ।
ਹਾਂਜੀ।
ਪੀਨਟ ਜਿਹੜਾ ਹੈ ਤੇ ਤੁਸੀਂ ਜਿੰਨਾ ਮਰਜ਼ੀ ਲਗਾ ਸਕਦੇ ਹੋ, ਉਨਾ ਕੁ ਲਗਾ ਸਕਦੇ ਹੋ, ਇਹ ਨਹੀਂ ਕਿ ਬਹੁਤ ਹੀ ਜ਼ਿਆਦਾ ਲਗਾ ਦੇਣਾ। ਪਰ ਇਹ ਗਰਮ ਗਰਮ ਦੇ ਉੱਪਰ ਪੀਨਟ ਵਧੀਆ ਲੱਗ ਜਾਂਦਾ ਹੈ। ਗਰਮ ਗਰਮ ਦੇ ਉੱਪਰ ਨਾ ਪੀਨਟ ਬਟਰ ਜਿਹੜਾ ਬਹੁਤ ਵਧੀਆ ਲੱਗਦਾ ਹੈ। ਤੇ ਇੱਕ ਉੱਪਰ ਮੈਂ ਹੋਰ ਰੱਖਿਆ ਹੋਇਆ, ਤੇ ਉਹ ਮੈਂ ਆਪਣੇ ਵਾਸਤੇ ਬਣਾ ਲੈਣ ਲੱਗੀ ਹਾਂ। ਇਹਦੇ ਉੱਪਰ ਮੱਖਣ ਲਗਾ ਦਿੰਦੇ ਹਾਂ। ਕਿਉਂਕਿ ਖਾਣ ਲੱਗੇ ਹੋ ਸਕੇ ਇਹਨਾਂ ਦੇ ਪਾਪਾ ਹੀ ਮੰਗ ਲੈਣ, ਇੱਕ ਮੈਨੂੰ ਦੇ ਦਿਓ। ਚਲੋ ਅੰਦਰ ਪ੍ਰਭ, ਮੈਂ ਲੈ ਕੇ ਆ ਗਈ, ਠੀਕ ਹੈ?
ਓਕੇ।
ਇਹ ਦਾਣੇ ਪਾ ਆਣ ਕੇ ਬੋਰੇ 'ਚ।
ਕੌਣ?
ਆਹ ਦਾਣੇ ਸੁੱਕ ਕੇ ਵੇਖ ਕਿੰਨੇ ਹਲਕੇ ਹੋ ਗਏ ਨੇ।
ਹਾਂਜੀ।
ਕੈਂਡੀ ਨੂੰ ਨਾ ਛੇੜੀਂ, ਉਹਨੇ ਕਲਪਣ ਲੱਗ ਪੈਣਾ ਫੇਰ। ਅੰਦਰ ਜਾ ਤੂੰ, ਬਾਹਰ ਕੀ ਕਰਨ ਆਇਆ ਇੰਨੀ ਗਰਮੀ ਬਾਹਰ?
ਦੇਖਿਆ, ਬੋਰੇ 'ਚ ਕਿਹਾ ਨਾ ਪਾ, ਤੇ ਭੱਜ ਗਿਆ ਅੰਦਰ ਨੂੰ। ਨਾ।
ਏਦਾਂ ਕਰਕੇ ਪਾਣੇ ਨੇ?
ਨਹੀਂ, ਉਦਾਂ ਹੀ ਆਹ ਬੋਰੇ ਵਿੱਚ ਕਰ ਲਾਂਗੇ ਨਾ, ਇੱਥੋਂ ਦੀ ਪਾਈ ਜਾਵਾਂਗੀ ਮੈਂ।
ਠੀਕ ਹੈ। ਅੱਛਾ।
ਤੂੰ ਰਹਿਣ ਦੇ ਮੇਰੇ ਪੁੱਤ।
ਨਹੀਂ, ਮੈਂ ਵੀ।
ਹੈਂ?
ਮੈਂ ਵੀ ਕਰਨਾ।
ਖਿੱਲਰਨਗੇ, ਖਿੱਲਰਨਗੇ।
ਨਹੀਂ ਖਿੱਲਰਦੇ।
ਖਿੱਲਰਦੇ ਆ ਪੁੱਤ, ਖਿੱਲਰਦੇ ਆ। ਥੋੜੀ ਪਿੱਛੇ ਹੋ ਜਾ ਨਾ। ਮਨਪ੍ਰੀਤ, ਆ ਓਏ, ਪਾ ਆਣ ਕੇ ਕਣਕ। ਚੱਲ। ਹੁਣ ਸੋ ਕੋਈ ਸੇਬਾ ਹੁੰਦਾ, ਇਹਨੂੰ ਬੰਨ੍ਹ ਦਿੰਦੀ ਇੱਥੋਂ ਮੈਂ ਉੱਤੋਂ। ਆ ਤੂੰ ਪ੍ਰਭ ਥੱਲੇ ਦਾਣੇ ਖਿਲਾਰ ਦਿੱਤੇ, ਦੇਖ ਲੈ। ਚਲ ਆ ਜਾ। ਕੈਂਡੀ ਲੁੱਕ ਕੇ ਬੈਠੀ ਇੱਥੇ।